ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡੇ ਬਲੌਗ 'ਚ। ਤੇ ਮੂੰਗੀ ਲਈ ਆਪਾਂ ਕਰਤੀ ਆ ਮਸ਼ੀਨ ਜਮਾਂ ਤਿਆਰ। SMS ਲਾਉਣੀ ਖੜਾਈ ਸੀਗੀ ਤੇ SMS ਲੱਗ ਲੁੱਗ ਗਿਆ ਜਮਾਂ ਬਿਲਕੁਲ। ਕੰਮ ਤਿਆਰ ਬਰ ਤਿਆਰ ਆ, ਰੰਗ ਰੁੰਗ ਹੋ ਗਿਆ। ਬਸ ਹੁਣ ਰੰਗ ਸੁੱਕਣ ਤੋਂ ਬਾਅਦ ਪਿੰਡ ਲੈ ਜਾਣੀ ਆ ਅੱਜ। ਸਾਰਾ ਕੰਮ ਓਕੇ ਕਰਤਾ। ਇਹ ਆਪਾਂ ਲਵਾਇਆ ਰਾਏਕੋਟੋਂ ਦੀਪ ਧੰਜਲ ਵਾਲਿਆਂ ਦੇ, ਮੁੱਲਾਂਪੁਰ ਰੋਡ ਤੇ ਬਾਈਆਂ ਦਾ ਹੈਗੀ ਆ ਐਗਰੋ। ਬਾਈ ਸਾਰਾ ਸਮਾਨ ਹੀ ਤਿਆਰ ਕਰਦੇ ਆ, ਤੂੜੀ ਵਾਲੀ ਮਸ਼ੀਨ ਵੀ, ਸੁਪਰ ਸੀਡਰ ਵੀ, ਰੂਟਾਵੇਟਰ ਵੀ, ਗ੍ਰਾਈਂਡਰ ਵੀ ਆਲੂਆਂ ਵਾਲੇ, ਸਾਰਾ ਟੋਟਲ ਸੰਦ ਸਮਾਨਾ ਤਿਆਰ ਕਰਦੇ ਆ ਬਾਈ। ਬਾਈਆਂ ਨੂੰ ਤੁਸੀਂ ਸੰਪਰਕ ਕਰ ਸਕਦੇ ਆ ਜੇ ਕੋਈ ਵੀ ਕੰਮ ਕਰਾਉਣਾ, ਨੰਬਰ ਤੁਹਾਨੂੰ ਦਿਖਦਾ ਹੀ ਆ ਸਕਰੀਨ ਤੇ। ਬਾਕੀ ਸਾਰਾ ਰਿਪੋਰਟ ਬਾਈਆਂ ਦੀ ਓਕੇ। ਅੱਗੇ ਵੀ ਆਪਾਂ ਇਹਨਾਂ ਤੇ SMS ਲਵਾਇਆ ਸੀ, ਪੂਰਾ ਘੈਂਟ ਚੱਲਦਾ SMS ਮੂੰਗੀ ਲਈ। ਬਾਕੀ ਤੁਸੀਂ ਸਾਨੂੰ ਸੰਪਰਕ ਕਰੋ ਲੋਕਾਂ ਕੋਲ, ਬਿਲਕੁਲ ਨਵੀਂ ਮਸ਼ੀਨ ਆ, ਸਾਰਾ ਕੁਝ ਮੂੰਗੀ ਵਾਲਾ, ਛਾਨੇ ਛੂਨੇ ਸਾਰੇ ਚੇਂਜ ਕੀਤੇ ਹੋਏ ਆ ਮੂੰਗੀ ਲਈ। ਬਾਕੀ ਸਾਡੇ ਡਰਾਈਵਰ ਸਾਹਿਬ ਨਾਲ ਗੱਲ ਕਰਾ ਦਿੰਦੇ ਆ। ਤਿਆਰ ਆ ਵੀ ਫਿਰ ਮੂੰਗੀ ਦੇ ਸੀਜ਼ਨ ਲਾਉਣ ਲਈ?
ਹਾਂਜੀ, ਤਿਆਰ ਆ ਮਸ਼ੀਨ।
ਤਿਆਰ ਆ ਬਿਲਕੁਲ?
ਬਿਲਕੁਲ ਤਿਆਰ।
ਓਕੇ ਆ ਕੰਮ। ਤੇ ਸਕਰੀਨ ਤੇ ਨੰਬਰ ਆਪਾਂ ਮੈਂਸ਼ਨ ਕਰ ਹੀ ਦਿੱਤਾ ਵਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਪੋਰਟ ਚਾਹੀਦੀ ਹੈ ਵੱਧ ਤੋਂ ਵੱਧ। ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਵੀਡੀਓ। ਮਿਲਦੇ ਆ ਨਾਲੇ ਆਪਾਂ ਅਗਲੇ ਬਲੌਗ 'ਚ। ਚਲਾਉਂਦੇ ਆ ਫਿਰ ਮੂੰਗੀ ਦੇ ਪਹਿਲੇ ਦਿਨ ਦੇ, ਤੁਹਾਨੂੰ ਪਾਉਂਦੇ ਆ ਆਪਾਂ ਬਲੌਗ ਪਹਿਲੇ ਦਿਨ ਦਾ, ਕਿਉਂਕਿ ਕੱਲ੍ਹ ਨੂੰ ਹੀ ਚਲਾਉਣੀ ਆ ਮੂੰਗੀ ਤੇ। ਪਿੰਡ ਹੈਗੀ ਆ ਥੋੜ੍ਹੇ ਜਿਹੇ ਵੱਢਣ ਵਾਲੇ, 3-4 ਕਿੱਲੇ। ਕੱਲ੍ਹ ਨੂੰ ਚਲਾ ਕੇ ਦੇਖਦੇ ਆ, ਚੈੱਕ ਕਰਦੇ ਆ। ਬਾਕੀ ਕੰਮ ਤਾਂ ਸਾਰਾ ਓਕੇ ਹੀ ਆ। ਤੇ ਮਿਲਦੇ ਆ ਆਪਾਂ ਨੈਕਸਟ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।